ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੁਨੀਆਦਾਰੀ ਦੇ ਵਿੱਚ ਬਹੁਤ ਕੁਝ ਇਨਸਾਨ ਨਾਲ ਹੁੰਦਾ ਏ, ਬੀਤਦਾ ਏ। ਹਰ ਕੋਈ ਆਪਣੇ ਲਈ ਮਿਹਨਤ ਕਰਦਾ ਏ, ਸਕਸੈਸ ਪਾਉਣ ਦੇ ਲਈ ਮਿਹਨਤ ਕਰਦਾ ਏ। ਪਰ ਅਸਲ ਦੇ ਵਿੱਚ ਕੀ ਹੋ ਗਿਆ ਕਿ ਇੱਕ ਚੀਜ਼ ਨੂੰ ਪਾਉਣਾ ਹੀ ਅਗਲੇ ਦਾ, ਹਰ ਕਿਸੇ ਦਾ ਮਕਸਦ ਬਣ ਜਾਂਦਾ। ਕਿਸੇ ਚੀਜ਼ ਨੂੰ ਪਾਉਣਾ ਮਕਸਦ ਹੋਣਾ ਚਾਹੀਦਾ, ਪਰ ਅਸਲ 'ਚ ਮਨ ਤੇ ਦਿਮਾਗ ਨਾਲ ਚੱਲਣਾ ਸਭ ਤੋਂ ਵੱਡਾ ਮਕਸਦ ਹੋਣਾ ਚਾਹੀਦਾ। ਜੋ ਸੋਚ ਸਾਨੂੰ ਕੁਦਰਤ ਨੇ ਦਿੱਤੀ ਹੈ ਉਸ ਮੁਤਾਬਕ ਚੱਲੋ। ਦੁਨੀਆਦਾਰੀ ਮੁਤਾਬਕ ਚੱਲ ਕੇ ਤੁਸੀਂ ਕੀ ਕਰੋਗੇ? ਦੁਨੀਆਦਾਰੀ ਦੇ ਜੋਗੇ ਹੀ ਰਹਿ ਜਾਓਗੇ। ਇਹ ਸੱਚਾਈ ਤਾਂ ਹੈ। ਫਿਰ ਮੈਂ ਇਸ ਕਰਕੇ ਆਹ ਕੀਤਾ, ਉਹਨੇ ਮੈਨੂੰ ਆਹ ਕਿਹਾ ਸੀ, ਮੈਂ ਇਸ ਕਰਕੇ ਆਹ ਕੀਤਾ ਕਿ ਕੋਈ ਆਹ ਨਾ ਕਵੇ। ਆਹ ਗੱਲ ਸਾਡੇ ਸਮਾਜ 'ਚ ਮੇਨ ਹੈ। ਦੇਖੋ, ਤੁਸੀਂ ਐਂ ਕਹੋ ਕਿ ਕੋਈ ਕਿਸੇ ਦੇ ਕਰਕੇ ਦੁਨੀਆ 'ਚ ਆਇਆ ਏ ਜੋ ਦੂਸਰੇ ਦੂਸਰੇ ਮੁਤਾਬਕ ਚੱਲਣਾ ਏ? ਨਹੀਂ ਆਇਆ ਨਾ। ਕੋਈ ਕਾਰਨ ਹੈ, ਕੁਦਰਤ ਨੇ ਭੇਜਿਆ ਏ, ਉਹਨੇ ਸੋਚ ਦਿੱਤੀ ਹੈ, ਮਨ ਦਿੱਤਾ ਏ, ਦਿਮਾਗ। ਫਿਰ ਅਸੀਂ ਅਸੀਂ ਪਤਾ ਕੀ ਕਹਿੰਦੇ ਆ? ਇਹ ਪਹਿਲਾਂ ਐ ਸੀ ਤੇ ਹੁਣ ਐ ਆ। ਪਹਿਲਾਂ ਐਂ ਦੱਸੋ, ਤੁਸੀਂ ਇਸ ਨੂੰ ਉਸ ਤਰ੍ਹਾਂ ਦਾ ਕੀਤਾ ਏ ਤੇ ਤਾਂ ਹੀ ਇਹ ਐ ਆ ਨਾ, ਹਨਾ? ਪਹਿਲਾਂ ਅਸੀਂ ਅਗਲੇ ਨੂੰ, ਬੱਚੇ ਬੱਚਾ ਹੀ ਲਾ ਲਓ ਤੁਸੀਂ, ਇੱਕ ਬੱਚੇ ਨੂੰ ਤੁਸੀਂ ਕਿਸੇ ਚੀਜ਼ ਦਾ ਸ਼ੌਂਕ ਹੈ, ਹੈ ਨਾ? ਨਹੀਂ ਨਹੀਂ, ਇਹ ਨਹੀਂ ਚੰਗਾ ਹੁੰਦਾ, ਲੈ ਇਹ ਕਰਕੇ ਤੂੰ ਕੀ ਕਰਨਾ, ਇਹ ਕਰਕੇ ਕੀ ਕਰਨਾ, ਇਹ ਤੇਰੇ ਲਈ ਨਹੀਂ ਹੈ, ਸਾਡੇ ਪਰਿਵਾਰ 'ਚ ਨਹੀਂ ਇਹ ਕੋਈ ਕਰਦਾ, ਸਾਡੇ ਖਾਨਦਾਨ 'ਚ ਨਹੀਂ ਇਹ ਕੋਈ ਕਰਦਾ। ਜਦ ਕੁਦਰਤ ਨੇ ਉਹਨੂੰ ਉਸ ਪਾਸੇ ਲਾਇਆ, ਕਰਨ ਦੋ ਨਾ। ਅਸੀਂ ਨਾ ਆਪਣਾ ਕੰਪੇਅਰ ਬੜੀ ਬੜੀ ਜਲਦੀ ਵਿਦੇਸ਼ ਵਿਦੇਸ਼ੀ ਲੋਕਾਂ ਨਾਲ ਕਰਨ ਲੱਗ ਜਾਂਦੇ ਹਾਂ ਕਿ ਸਾਡੇ ਇੱਥੇ ਐ ਵਾ ਜੀ, ਉੱਥੇ ਤੇ ਇੱਦਾਂ ਮੈਂ ਉਹ ਤਰੱਕੀਆਂ 'ਚ ਨੇ, ਉਹ ਬਹੁਤ ਉਹਨੇ ਉੱਥੇ ਕਿੱਥੇ ਜੋਤਿਸ਼ ਕੰਮ ਆਉਂਦੀ ਆ, ਜੋ ਕੋ ਜੋ ਵੀ ਹੈ। ਤੁਸੀਂ ਇੱਕ ਗੱਲ ਲੌਜਿਕ ਦੇਖਿਆ ਤੁਸੀਂ ਕਿ ਉੱਥੇ ਨਾ ਤੁਹਾਡੇ ਸ਼ੌਂਕ ਦਾ ਮੁੱਲ ਹੈ, ਤੁਹਾਡੀ ਆਪਣੀ ਆਜ਼ਾਦੀ ਦਾ ਮੁੱਲ ਹੈ, ਤੁਹਾਡੀ ਆਪਣੀ ਅਹਿਮੀਅਤ ਦਾ ਮੁੱਲ ਹੈ, ਤੁਹਾਡੇ ਆਪਣੇ ਸ਼ੌਂਕ ਦਾ ਸ਼ੌਂਕ ਨੂੰ ਪੂਰਾ ਕਰਨ ਦਾ ਮੁੱਲ ਹੈ, ਹੈ ਨਾ? ਕੀ ਹੈ, ਇੱਕ ਬੱਚਾ ਏ, ਮੰਨ ਲਓ ਇੱਕ ਪੇਰੈਂਟਸ ਦੇ ਦੋ ਬੱਚੇ ਆ, ਇੱਕ ਬੱਚਾ ਡਰਾਇੰਗ ਬਣਾ ਰਿਹਾ ਅਤੇ ਦੂਜਾ ਬਿਲਡਿੰਗ ਬਣਾ ਰਿਹਾ। ਬਿਲਡਿੰਗ ਮਤਲਬ ਕਿ ਉਸਦੀ ਪਲੈਨਿੰਗ ਕਰ ਰਿਹਾ ਅਤੇ ਇੱਕ ਬੱਚਾ ਜਾਂ ਕੋਈ ਡਰਾਇੰਗ ਬਣਾ ਰਿਹਾ, ਅਤੇ ਪੇਰੈਂਟਸ ਨੇ ਉਹਨੂੰ ਦੇਖ ਕੇ ਕਿ ਤੈਨੂੰ ਕਿਸ ਪਾਸੇ ਇੰਟਰਸਟ ਹੈ, ਉਹਨੇ ਉਸੇ ਪਾਸੇ ਨੂੰ ਤੋਰ ਦੇਣਾ। ਜਿਹੜਾ ਬਿਲਡਿੰਗ ਬਣਾ ਰਿਹਾ ਉਹਨੂੰ ਉਹਨਾਂ ਨੇ ਉਹ ਸਿਖਾਉਣਾ ਅਤੇ ਇੰਜੀਨੀਅਰਿੰਗ ਕਰ ਲੈਣੀ ਉਹਨੇ, ਅਤੇ ਦੂਜੇ ਨੇ ਉਹ ਕਰ ਲੈਣਾ। ਉਹਨਾਂ ਨੇ ਆਪਣੇ ਬੱਚਿਆਂ ਨੂੰ ਇਹ ਨਹੀਂ ਕਹਿਣਾ ਕਿ ਤੂੰ ਭਾਈ ਡਰਾਇੰਗ ਨਹੀਂ ਕਰਨੀ, ਇਹਦੇ 'ਚ ਕੀ ਰੱਖਿਆ, ਕੀ ਪੇਂਟਰ ਬਣ ਕੇ ਤੂੰ ਇੱਕ ਵੇਚ ਲੇਗਾ ਫੋਟੋਆਂ ਅਤੇ ਕੀ ਜ਼ਿੰਦਗੀ 'ਚ ਤਰੱਕੀ ਕਰ ਲੇਗਾ। ਉਹਨਾਂ ਨੂੰ ਆਪਣਾ ਹੈ ਕਿ ਇਹ ਬੱਚੇ ਨੂੰ ਸ਼ੌਂਕ ਹੈ, ਇਹਨੂੰ ਇਹ ਚੀਜ਼ ਕਰਨ ਦਿਓ। ਅਤੇ ਉਹ ਬੱਚੇ ਨੇ ਵੀ ਉਦੋਂ ਹੀ ਸਕਸੈਸ ਪਾਉਣੀ ਹੈ ਜਦੋਂ ਉਸਨੂੰ ਦਿਮਾਗ ਨੂੰ ਖੁੱਲ੍ਹੇ ਤੌਰ 'ਤੇ ਵਰਤਣ ਦਿੱਤਾ ਜਾਊਗਾ। ਅਤੇ ਅਸੀਂ ਆਪਣੇ ਬੱਚਿਆਂ ਨੂੰ ਭਾਵੇਂ ਕਿਤੇ ਚਲੇ ਜਾਈਏ, ਅਸੀਂ ਨਹੀਂ ਖੁੱਲ੍ਹੇ ਤੌਰ 'ਤੇ ਵਰਤਣ ਦਿੰਦੇ, ਅਸੀਂ ਨਹੀਂ ਜੀ ਵਰਤਣ ਦਿੰਦੇ। ਕਿਉਂ? ਡਾਕਟਰ ਹੀ ਬਣਨਾ ਏ, ਮੇਨ ਗੱਲ, ਅਸੀਂ ਛੋਟੇ ਹੁੰਦੇ ਸੀ ਨਾ, ਤੇ ਉਦੋਂ ਵੀ ਸਾਡੇ ਦਾਦਾ, ਕੀ ਬਣਨਾ ਮੇਰੇ ਪੁੱਤ ਨੇ? ਉਹ ਜਦੋਂ ਕਹਿਣਾ ਡਾਕਟਰ, ਲੈ ਜੀ ਚਾਅ ਚੜ੍ਹ ਜਾਣਾ ਕਿ ਡਾਕਟਰ ਬਣਨਾ। ਅਸੀਂ ਵੀ ਆਪਣੇ ਬੱਚਿਆਂ ਨੂੰ, ਹੈ ਨਾ, ਕੀ ਕਰੂ ਮੇਰਾ ਪੁੱਤ, ਮੇਰਾ ਪੁੱਤ ਆਹ ਬਣੂ, ਮੇਰਾ ਪੁੱਤ ਆਹ ਬਣੂ। ਚਲੋ ਪੁੱਤ ਤੇ ਪਤਾ ਨਹੀਂ ਕੀ ਬਣੂਗਾ, ਪਰ ਪੁੱਤ ਦੇ ਸ਼ੌਂਕ ਜੋ ਨੇ ਨਾ, ਉਹ ਮਰ ਜਾਂਦੇ ਆ ਜਦੋਂ ਅਸੀਂ ਪੁੱਤ ਦੇ ਉਸਨੂੰ ਚੀਜ਼ ਉਹ ਕਰਨ ਨਹੀਂ ਦਿੰਦੇ ਬਚਪਨ ਤੋਂ ਹੀ। ਅਸਲ ਦੇ ਵਿੱਚ ਕਲਾਕਾਰੀ ਦਿਮਾਗ ਦੇ ਵਿੱਚ ਕੁਦਰਤ ਸ਼ੁਰੂ ਤੋਂ ਪਾ ਦਿੰਦੀ ਆ ਅਤੇ ਉਹ ਉਹੀ ਬਣਦਾ ਜੋ ਕੁਦਰਤ ਨੇ ਉਹਨੂੰ ਬਣਾਉਣਾ ਹੁੰਦਾ। ਅਤੇ ਜਦੋਂ ਅਸੀਂ ਉਸ ਨੂੰ ਦੁਨੀਆਂਦਾਰੀ ਮੁਤਾਬਕ ਚੋ ਚੱਲਦੇ ਚਲਾਉਂਦੇ ਹਾਂ ਨਾ, ਤਾਂ ਫਿਰ ਉਹ ਬਣਦਾ ਵੈ, ਨਾ ਉਹ ਜੋਗਾ ਰਹਿੰਦਾ ਅਤੇ ਨਾ ਉਹ ਜੋਗਾ ਰਹਿੰਦਾ। ਅਤੇ ਜਦੋਂ ਅਸੀਂ ਵਿੱਚ ਵਿਚਾਲੇ ਅੜਦੇ ਹਾਂ ਨਾ, ਤਾਂ ਫਿਰ ਅਸੀਂ ਪਰੇਸ਼ਾਨ, ਦੁਖੀ, ਅਤੇ ਫਿਰ ਇਹਦੀ ਦਵਾਈ ਚੱਲਦੀ ਆ, ਹੋਰ ਕਿਸੇ ਦੀ ਨਹੀਂ ਚੱਲਦੀ। ਤਾਂ ਕੀ ਸਮਝੇ, ਕੀ ਸਮਝੇ ਅਸੀਂ? ਕੁਦਰਤ ਪਾਵਰਫੁੱਲ ਹੈ, ਹਰ ਇਨਸਾਨ ਆਪਣੇ ਸ਼ੌਂਕ ਲੈ ਕੇ ਪੈਦਾ ਹੋਇਆ ਏ। ਹਰ ਚੀਜ਼ ਹਰ ਕਿਸੇ ਲਈ ਬਣੀ ਨਹੀਂ ਹੈ, ਕਿਸੇ ਲਈ ਮਾਂ ਬਾਦੀ ਅਤੇ ਕਿਸੇ ਲਈ ਸਵਾਦੀ ਨੇ, ਅਤੇ ਹਰ ਕਿਸੇ ਨੂੰ ਖਾ ਕੇ ਟੇਸਟ ਕਰਨ ਦੀ ਜ਼ਰੂਰਤ ਕੋਈ ਨਹੀਂ ਹੈ। ਅਤੇ ਜੀ ਲੱਗਦਾ ਏ ਖਾਣੇ ਚਾਹੀਦੇ ਆ ਤਾਂ ਖਾਓ, ਨਹੀਂ ਖਾਣੇ ਚਾਹੀਦੇ ਤਾਂ ਨਹੀਂ ਖਾਓ, ਠੀਕ? ਨਹੀਂ ਮਨ ਕਰਦਾ ਉਹ ਚੀਜ਼ ਨਾ ਕਰੋ। ਮਨ ਨੂੰ ਮਾਰ ਕੇ ਜਿਉਣਾ, ਦਿਮਾਗ ਨੂੰ ਪ੍ਰੈਸ਼ਰਾਈਜ਼ ਕਰਨਾ ਤੁਹਾਨੂੰ ਬਿਮਾਰੀਆਂ ਵਾਲੇ ਪਾਸੇ, ਦਿਮਾਗ ਖਰਾਬ ਵਾਲੇ ਪਾਸੇ ਤੇ ਲੈ ਜਾਏਗਾ। ਹੁਣ ਇੱਕ ਬੜੀ ਹੀ ਡੂੰਘੀ ਗੱਲ ਮੈਂ ਤੁਹਾਨੂੰ ਦੱਸਦੀ ਹਾਂ। ਇਸ ਸਰੀਰ ਦਾ ਮਾਲਕ ਜੋ ਹੈ ਨਾ, ਇਸ ਸਰੀਰ ਦਾ ਮਾਲਕ ਕੰਟਰੋਲ ਦਿਮਾਗ ਕੋਲ ਹੈ ਅਤੇ ਕੁਦਰਤ ਨੇ ਉਹ ਸਭ ਤੋਂ ਉੱਤੇ ਦਿੱਤਾ ਹੈ, ਸਭ ਤੋਂ ਉੱਤੇ ਦਿੱਤਾ ਹੈ, ਜਿਸ ਸਰੀਰ ਦਾ ਕੰਟਰੋਲ ਸਾਡੇ ਦਿਮਾਗ ਕੋਲ ਹੈ। ਅਸੀਂ ਚੱਲਦੇ ਹਾਂ ਮਨ ਤੋਂ, ਜੋ ਕੁਛ ਸੋਚ ਕੇ ਉਸਨੇ ਸਾਹਾਂ ਦੀ ਲੜੀ ਤੋਂ ਬਾਅਦ ਦਿੱਤਾ ਹੈ। ਦਿਮਾਗ ਦੇ ਅਨੁਸਾਰ, ਦਿਮਾਗ ਦੇ ਅਨੁਸਾਰ ਅਸੀਂ ਆਪਣੇ ਸਰੀਰ ਨੂੰ ਵੀ ਉੱਦਾਂ ਦਾ ਹੀ ਬਣਾ ਲੈਂਦੇ ਹਾਂ। ਅਤੇ ਸਹੀ ਤਾਂ ਹੈ, ਸਹੀ ਨਹੀਂ ਹੈ? ਸਾਡੇ ਦਿਮਾਗ 'ਚ ਕੋਈ ਚੀਜ਼ ਆਈ, ਅਸੀਂ ਅਸੀਂ ਵਰਜਿਸ਼ਾਂ ਕਰ ਕਰਕੇ ਬਾਡੀ ਦੇ ਪਿੱਛੇ ਹੀ ਪੈ ਜਾਂਦੇ ਹਾਂ, ਬਸ ਜੀ ਇੱਦਾਂ ਫਿਟਨੈਸ ਚਾਹੀਦੀ, ਇੱਦਾਂ। ਆਹ ਦੇਖੋ ਤਾਂ ਸਹੀ ਕੀ ਲਹੂ ਪੀਤਾ ਆਪਣੀਆਂ ਬਾਡੀਆਂ ਦਾ ਲੋਕਾਂ ਦੇ ਨਿਆਣਿਆਂ ਨੇ, ਸਭ ਦੇ ਨਿਆਣਿਆਂ ਨੇ ਤਕਰੀਬਨ। ਬਸ ਹਰ ਜਿੰਮ ਭਰੀ ਪਈ ਹੈ, ਫਿਟਨੈਸ ਵੱਲ ਧਿਆਨ, ਇੰਨੀ ਕੁ ਮਸ਼ੀਨਰੀ ਖਰਾਬ ਕਰ ਰੱਖੀ ਅਸੀਂ ਆਪਣੇ ਸਰੀਰ ਦੀ। ਇੱਕ ਬੜੀ ਵਧੀਆ ਗੱਲ ਮੈਂ ਕਿਤੇ ਪੜ੍ਹੀ ਸੀ, ਬੜੀ ਦੇਰ ਹੋ ਗਈ ਆ, ਕਿ ਲੋਕ ਜਿੰਮ ਦੇ ਵਿੱਚ ਮਿਹਨਤ ਕਰਨ ਦੇ ਲਈ ਗੱਡੀ 'ਚ ਜਾਂਦੇ ਆ ਅਤੇ ਉੱਥੇ ਤੁਰਨ ਦੇ ਲਈ, ਉਹਨਾਂ ਨੇ ਮਿਹਨਤ ਤਾਂ ਕਾਹਦੀ ਕਰਨੀ ਆ, ਤੁਰਨ ਦੇ ਲਈ ਉਹ ਤੁਰ ਕੇ ਹੀ ਚੱਲ ਜਾਓ।
ਤੁਰ ਕੇ ਚੱਲ ਜਾਓ, ਤੁਰਿਆ ਗਿਆ। ਟਰੈਡਮਿਲ ਤੇ ਤੁਰਨਾ ਕੋਈ ਜ਼ਿਆਦਾ ਵਧੀਆ ਹੁੰਦਾ? ਇੱਕ ਗੱਲ ਆ, ਦੇਖੋ ਤੁਸੀਂ, ਉੱਥੇ ਤੁਰਨ ਦੇ ਲਈ ਅਸੀਂ ਗੱਡੀ 'ਚ ਜਾਂਦੇ ਹਾਂ, ਅਸੀਂ ਮੋਟਰਸਾਈਕਲਾਂ ਤੇ ਜਾਂਦੇ ਹਾਂ ਕਿ ਜਿੰਮ 'ਚ ਤੁਰ ਕੇ ਆਉਂਦੇ ਹਾਂ। ਸ਼ਾਬਾਸ਼, ਸਮਝਦਾਰੀ ਦੇਖੋ। ਜਿਹੋ ਜਿਹੀ ਦਿਮਾਗ ਨੂੰ ਐਨਰਜੀ ਦੇਵਾਂਗੇ, ਉਹਨੇ ਫਿਰ ਉੱਦਾਂ ਦਾ ਹੀ ਚੱਲਣਾ। ਓਨੀ ਕੁ ਜਗ੍ਹਾ ਤੇ ਘੁੰਮੀ ਜਾਵਾਂਗੇ ਤੇ ਫਿਰ ਅਸੀਂ ਓਨਾ ਕੋਈ ਸਰਕਲ ਰਹਿ ਜਾਣਾ। ਉੱਡੋ ਬਾਈ ਉੱਡੋ, ਖੰਭ ਦਿੱਤੇ ਆ, ਲੱਤਾਂ ਦਿੱਤੀਆਂ ਦੋ ਤੁਰਨ ਲਈ, ਮੋਢੇ ਦਿੱਤੇ ਆ ਦੋ ਪਾਵਰ ਲਈ, ਅੱਖਾਂ ਦਿੱਤੀਆਂ ਦੋ ਕੁਛ ਸੋਚ ਕੇ ਦਿੱਤੀਆਂ ਸੋਚਣ ਲਈ, ਤੇ ਗਰਦਨ ਘੁਮਾਉਣ ਲਈ ਦਿੱਤੀ ਆ ਆਲਾ ਦੁਆਲਾ ਦੇਖਣ ਲਈ। ਐਵੇਂ ਨਹੀਂ ਜਿੱਧਰ ਦੁਨੀਆ ਚਲਾਈ ਜਾਂਦੀ ਉੱਧਰ ਨੂੰ ਚੱਲੀ ਜਾਓ। ਸਮਝਦਾਰ ਹੋ ਤੁਸੀਂ ਬੜੇ। ਗੱਲਾਂ ਬਾਤਾਂ ਆਪਾਂ ਇੱਕ ਫੈਮਿਲੀ ਪਰਿਵਾਰ ਦੀ ਤਰ੍ਹਾਂ ਕਰਦੇ ਹਾਂ, ਲੌਜਿਕ ਨਾਲ ਕਰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਗੱਲ ਤੁਹਾਡੇ ਦਿਮਾਗ 'ਚ ਆਉਂਦੀ ਹੈ, ਕੋਈ ਲੌਜਿਕ ਦੀ ਸਮਝ ਨਹੀਂ ਆਉਂਦੀ, ਤਾਂ ਤੁਸੀਂ ਉਹ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਆਪਾਂ ਉਸ ਗੱਲ ਤੇ ਡਿਸਕਸ਼ਨ ਜ਼ਰੂਰ ਕਰਾਂਗੇ, ਹੈ ਨਾ। ਅੱਜ ਅਠਾਈ ਸਤੰਬਰ ਵੀਹ ਸੌ ਪੱਚੀ ਦਿਨ ਐਤਵਾਰ ਦਾ ਹੈ। ਤਿਥੀ ਰਹੇਗੀ ਅੱਜ ਛਠੀ ਤਿਥੀ ਦਾ ਪੱਖ ਦੁਪਹਿਰ ਦੋ ਵੱਜ ਕੇ ਸਤਾਈ ਮਿੰਟ ਤੱਕ ਤੇ ਉਸ ਤੋਂ ਬਾਅਦ ਸੱਤਵੀਂ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਅੱਜ ਐਤਵਾਰ ਹੈ। ਸੰਡੇ ਨੂੰ ਫੰਡੇ ਜ਼ਰੂਰ ਬਣਾਉਣਾ, ਪਰਿਵਾਰ ਨਾਲ ਬੈਠ ਕੇ ਖਾਣਾ ਖਾਣਾ, ਮੋਬਾਇਲ ਜ਼ਿਆਦਾ ਵਰਤਣਾ ਨਹੀਂ ਹੈ। ਬੜਾ ਦੂਰ ਲਿਜਾ ਕੇ ਜਾ ਰਿਹਾ, ਇੱਥੇ ਖੁਸ਼ਕੀ ਤੇ ਇੱਥੇ ਖੁਸ਼ਕੀ ਪੈਦਾ ਹੋਈ ਜਾ ਰਹੀ ਆ। ਵ੍ਰਿਸ਼ਚਿਕ ਰਾਸ਼ੀ 'ਚ ਚੰਦਰਮਾ ਹੈ ਤੇ ਚੰਦਰਮਾ ਜੇਸ਼ਠਾ ਜਾਣੀ ਬੁੱਧ ਦੇ ਨਕਸ਼ਤਰ 'ਚ ਹੈ। ਬੁੱਧ ਗੰਢ ਮੂਲ ਨੇ ਤੇ ਗੰਢ ਮੂਲ ਅੱਜ ਪੂਰਾ ਦਿਨ ਬਣਨਗੇ। ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗੇਗੀ, ਠੀਕ ਹੈ। ਮੰਗਲ ਤੁਲਾ ਰਾਸ਼ੀ 'ਚ ਚੱਲ ਰਿਹਾ ਤੇ ਸ਼ਾਮ ਤੱਕ ਚੰਦਰਮਾ ਇੱਥੇ ਰਹੇਗਾ ਤੇ ਉਸ ਤੋਂ ਬਾਅਦ ਧਨੂ ਰਾਸ਼ੀ 'ਚ ਚਲਾ ਜਾਏਗਾ। ਸੂਰਜ ਬੁੱਧ ਕੰਨਿਆ ਰਾਸ਼ੀ 'ਚ ਬਣੇ ਹੋਇਆ ਸੰਗਰਾਂਦ ਤੱਕ ਤੇ ਸ਼ੁੱਕਰ ਕੇਤੂ ਦਾ ਯੋਗ ਵੀ ਹੈ। ਗ੍ਰਹਿਾਂ ਮੁਤਾਬਕ ਕੀ ਕਰਨਾ ਤੇ ਕੀ ਨਹੀਂ ਕਰਨਾ, ਇਸ ਤੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਅੱਛਾ ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸ ਦਿੰਦੀ ਹਾਂ, ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲਦੇ ਪਏ ਆ, ਪ੍ਰਾਪਰਟੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਦੇ ਚੰਗੇ ਆ। ਇੱਕ ਅਜੀਬ ਜਿਹੀ ਟੈਨਸ਼ਨ, ਦਿਮਾਗੀ ਪਰੇਸ਼ਾਨੀ ਬਣੀ ਰਹਿ ਸਕਦੀ ਆ। ਕੌਨਫੀਡੈਂਸ ਨਾਲ ਕੀਤੇ ਕੰਮ ਵਧੀਆ ਜਾਣਗੇ ਤੇ ਕੰਮਾਂ ਨੂੰ ਕੱਲ੍ਹ ਤੇ ਨਹੀਂ ਟਾਲਣਾ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ। ਕਿਸੇ ਦੀ ਗੱਲ ਦਿਮਾਗ 'ਚ ਘਰ ਕਰ ਸਕਦੀ ਆ, ਕੱਢੋ ਉਹਨੂੰ ਬਾਹਰ। ਕਿਉਂ ਆਪਣੇ ਦਿਮਾਗ ਨੂੰ ਪਰੇਸ਼ਾਨ ਕੀਤਾ ਕਿਸੇ ਦੀਆਂ ਗੱਲਾਂ ਦਿਮਾਗ 'ਚ ਵਾੜ ਕੇ? ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰ ਲਓ, ਨਹਾ ਲਓ। ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਇਮੋਸ਼ਨਲ ਜ਼ਿਆਦਾ ਨਹੀਂ ਹੋਣਾ, ਠੀਕ। ਕੌਨਫੀਡੈਂਸ ਨਾਲ ਕੰਮ ਕਰਨੇ ਅੱਛਾ ਰਹੇਗਾ। ਬਾਣੀ 'ਚ ਮਿਠਾਸ ਰੱਖੋਗੇ, ਇਮੋਸ਼ਨਲ ਹੋ ਕੇ ਨਹੀਂ ਦਿਮਾਗ ਤੋਂ ਚੱਲੋਗੇ ਤਾਂ ਸਮਝੋ ਰਿਸ਼ਤਿਆਂ 'ਚ ਵੀ ਮਜ਼ਬੂਤੀ ਰਹੇਗੀ। ਕੱਚ ਦਾ ਗਲਾਸ ਅੱਜ ਨਹੀਂ ਵਰਤਣਾ। ਜੈਮਿਨੀ ਯਾਨੀ ਮਿਥੁਨ ਰਾਸ਼ੀ, ਬਦਨਾਮੀ ਤੋਂ ਬਚਣਾ ਹੈ। ਘਰ ਤੋਂ ਦੂਰ ਜਾ ਕੇ ਕਿਤੇ ਕੰਮ ਮਿਲ ਰਿਹਾ ਤਾਂ ਕਰ ਸਕਦੇ ਹੋ। ਨਾਨਕੇ ਦਾਦਕੇ ਪਰਿਵਾਰ ਵਿੱਚ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਟੈਨਸ਼ਨ ਹੋ ਸਕਦੀ ਹੈ।
ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰੋ, ਅੱਛਾ ਰਹੇਗਾ। ਨਾਲ ਚੰਦਰ ਛੇਵੇਂ ਸਥਾਨ 'ਚ ਹੈ, ਤਾਂ ਪਾਣੀ ਦਾ ਘੁੱਟ ਪੀ ਕੇ ਕੀਤਾ ਗਿਆ ਹਰ ਕੰਮ ਸਕਸੈਸ ਦੇਵੇਗਾ। ਕੈਂਸਰ ਕਰਕ ਰਾਸ਼ੀ, ਕੰਮਕਾਰ ਥੋੜੇ ਡਿਲੇ ਹੋ ਰਹੇ ਆ, ਬੁੱਧ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਕਨਫਿਊਜ਼ਨ ਹਰ ਡਿਸੀਜਨ ਲੈਣ 'ਚ ਹੋ ਰਹੀ ਹੈ। ਪਰਿਵਾਰਕ ਤੌਰ ਤੇ ਰਿਸ਼ਤਿਆਂ ਲਈ ਜਾਂ ਆਪਾਂ ਕਹਿ ਦਿੰਦੇ ਹਾਂ ਕਿ ਕਿਤੇ ਨਵਾਂ ਰਿਸ਼ਤਾ ਹੋਣਾ, ਕਿਉਂ ਨਹੀਂ ਹੋ ਰਿਹਾ, ਕਿਉਂ ਨਹੀਂ ਹੋ ਰਿਹਾ, ਇੱਦਾਂ ਦੀ ਟੈਨਸ਼ਨ ਵੀ ਚੜ੍ਹੀ ਹੋਈ ਆ। ਤਾਂ ਕਰਕ ਰਾਸ਼ੀ ਵਾਲਿਆਂ ਨੂੰ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖਣਾ ਚਾਹੀਦਾ ਤੇ ਨਾਲ ਇਹ ਵੀ ਸੋਚ ਲੈਣਾ ਚਾਹੀਦਾ ਕਿ ਤਕਰੀਬਨ ਚੀਜ਼ਾਂ ਜੋ ਨੇ ਤੁਹਾਡੇ ਤੁਹਾਡੇ ਅਨੁਸਾਰ ਹੋਣ, ਤਾਂ ਉਹਦੇ ਲਈ ਤੁਸੀਂ ਮਿਸ਼ਰੀ ਦਾ ਸੇਵਨ ਜ਼ਰੂਰ ਕਰ ਲਓ। ਚੰਗਾ। ਲੀਓ ਯਾਨੀ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਲਈ ਜੋ ਸਿਤਾਰੇ ਆ, ਸ਼ੁੱਕਰ ਕੇਤੂ ਜੋ ਬਣਿਆ ਹੋਇਆ ਲਗਨ 'ਚ ਔਰ ਬੁੱਧ ਦਾ ਨਕਸ਼ਤਰ ਅੱਜ ਮਿੱਤਰ ਹੈ। ਕੰਮਕਾਰ ਅੱਛਾ ਜਾਏਗਾ, ਬਿਜ਼ੀ ਰਹੋਗੇ ਤੁਸੀਂ ਆਪਣੇ ਕੰਮਕਾਰ ਵਿੱਚ। ਸਿਤਾਰੇ ਚੰਗੇ ਆ, ਪਰ ਇੱਕ ਧਿਆਨ ਰੱਖਿਓ, ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ ਤੇ ਕਿਸੇ ਦੀ ਜ਼ਮਾਨਤ ਖਮਾਨਤ 'ਚ ਨਹੀਂ ਪੈਣਾ। ਔਰ ਕਿਤੇ ਰਿਸ਼ਤੇਦਾਰੀ 'ਚ ਜਾਣਾ ਹੈ ਤਾਂ ਬੱਚਿਆਂ ਨੂੰ ਫਲ ਰਸਤੇ 'ਚ ਦੇ ਦਿਓ ਜਾਂ ਚੱਲਦੇ ਪਾਣੀ 'ਚ ਚੌਲ ਜਲ ਪ੍ਰਵਾਹ ਕਰ ਦਿਓ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਵੀ ਸੇਮ ਹੀ ਆਪਾਂ ਕਹਿ ਦਈਏ ਤਾਂ ਬੁੱਧ ਦਾ ਨਕਸ਼ਤਰ ਮਿੱਤਰ ਹੈ। ਆਪਣੀ ਫਿਟਨੈਸ ਵੱਲ ਧਿਆਨ ਦਿਓਗੇ ਤਾਂ ਜ਼ਿਆਦਾ ਵਧੀਆ। ਸੈਰ ਜ਼ਰੂਰ ਕਰੋ, ਬਾਹਰੀ ਖਾਣੇ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖ ਕੇ ਚੱਲੋ, ਨਹੀਂ ਤਾਂ ਸਰੀਰਕ ਤੌਰ ਤੇ ਗਲੇ ਦੀ ਪ੍ਰੋਬਲਮ ਤੰਗ ਕਰੇਗੀ, ਛਾਤੀ ਦੀ ਪ੍ਰੋਬਲਮ, ਸਾਹ ਦੀ ਪ੍ਰੋਬਲਮ ਪਰੇਸ਼ਾਨ ਕਰ ਸਕਦੀ ਹੈ। ਤੇ ਤੁਸੀਂ ਗੋੜਾ ਅੱਜ ਖਾਣਾ ਨਹੀਂ ਬਿਲਕੁਲ ਵੀ, ਰਾਤ ਨੂੰ ਬਿਲਕੁਲ ਨਹੀਂ ਖਾਣਾ। ਔਰ ਪੰਛੀਆਂ ਨੂੰ ਸਤਨਾਜਾ ਪਾ ਦਿਓ ਤਾਂ ਸਮਝੋ ਬੁੱਧ ਦੀ ਐਨਰਜੀ ਹੋਰ ਸ਼ੁਭ, ਤੇ ਕੋਈ ਨਵੇਂ ਨਵੇਂ ਆਈਡੀਆ ਦਿਮਾਗ ਤੇ ਆ ਰਿਹਾ ਨਾ, ਉਹਨਾਂ ਮੁਤਾਬਕ ਚੱਲੋ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦਾ ਥੋੜ੍ਹਾ ਜਿਹਾ ਘਰ 'ਚ ਕਲੇਸ਼ ਰਹਿ ਸਕਦਾ, ਥੋੜ੍ਹਾ ਘੱਟ ਹੀ ਬੋਲੋ ਤਾਂ ਚੰਗਾ, ਬਹਿਸਬਾਜ਼ੀ ਬਿਲਕੁਲ ਨਾ ਕਰੋ। ਸਵੇਰ ਤੋਂ ਦੁੱਧ ਮੱਥੇ ਤੇ ਲਾਓ, ਜਲਦੀ ਉੱਠ ਖੜਿਆ ਕਰੋ। ਦੂਜੀ ਗੱਲ ਇਹ ਆ ਕਿ ਗ੍ਰਹਿਾਂ ਦੇ ਮੁਤਾਬਕ ਦੁੱਧ ਮੱਥੇ ਤੇ ਲਾਉਣਾ ਹੈ ਤੇ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਮੱਥਾ ਟੇਕਣ ਤਾਂ ਚਿੱਟੀਆਂ ਕਲੀਆਂ ਵੀ ਚੜ੍ਹਾ ਸਕਦੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਜਿੱਦ ਕੇ ਅੜ ਕੇ ਕੋਈ ਕੰਮ ਨਾ ਹੀ ਕੀਤਾ ਜਾਵੇ ਤਾਂ ਚੰਗਾ। ਦਿਮਾਗੀ ਪਰੇਸ਼ਾਨੀ ਜ਼ਰੂਰ ਰਹਿਣੀ ਹੈ। ਚੀਜ਼ਾਂ ਅਨਬੈਲੈਂਸ ਸਥਿਤੀਆਂ ਨਾ ਵ੍ਰਿਸ਼ਚਿਕ ਲਗਨ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਹੋਈਆਂ ਪਈਆਂ, ਨਜ਼ਲਾ ਜ਼ੁਕਾਮ ਵੀ ਹੈ, ਛਿੱਕਾਂ ਵੀ ਨੇ ਤੇ ਐਂ ਲੱਗਦਾ ਜਿਵੇਂ ਸਰੀਰ ਵੀ ਥੋੜ੍ਹਾ ਜਿਹਾ ਡਾਊਨ ਹੈ ਤੇ ਤੱਤਾ ਜਿਹਾ। ਚਲੋ ਜੇ ਰੈਸਟ ਕਰਨੀ ਚਾਹੀਦੀ ਹੈ ਆਪਣੀ, ਥੋੜ੍ਹੀ ਮਸਲਸ ਪ੍ਰੋਬਲਮ ਵੀ ਹੋ ਰਹੀ ਹੈ, ਆਪਣੇ ਲਈ ਟਾਈਮ ਜ਼ਰੂਰ ਕੱਢਣਾ ਚਾਹੀਦਾ ਤੁਹਾਨੂੰ। ਸਿਤਾਰੇ ਸ਼ੁਭ ਫਲ ਦੇਣ ਤਾਂ ਪਤਾਸੇ ਦਾ ਸੇਵਨ ਵੀ ਕਰ ਲਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਆ, ਮਾਨਸਿਕ ਤੌਰ ਤੇ ਕਲਪਾਹਟ ਥੋੜ੍ਹੀ ਬਣਨ ਵਾਲੀ ਹੈ, ਪੈਸੇ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ, ਥੋੜ੍ਹੀਆਂ ਕੋਈ ਪੁਰਾਣੀਆਂ ਗੱਲਾਂ ਬਾਤਾਂ ਨੂੰ ਲੈ ਕੇ। ਚਲੋ ਮਧਾਣੀ ਤੇ ਪਾਉਣੀ ਨਹੀਂ ਚਾਹੀਦੀ ਕਿਸੇ ਵੀ ਚੀਜ਼ ਦੀ ਤੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਥੋੜ੍ਹੀ ਘੱਟ ਕਰਨੀ ਚਾਹੀਦੀ ਆ। ਗਾਂ ਨੂੰ ਰੋਟੀ ਪਾ ਕੇ ਦਿਨ ਦੀ ਕੀਤੀ ਸ਼ੁਰੂਆਤ ਤੇ ਮਿਸ਼ਰੀ ਦਾ ਸੇਵਨ ਜਾਂ ਗੁੜ ਦਾ ਸੇਵਨ ਕਰੋਗੇ ਤਾਂ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ। ਜੀਭ ਤੇ ਸ਼ਹਿਦ ਵੀ ਲਾ ਸਕਦੇ ਹੋ। ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਨੂੰ ਤੁਲਸੀ ਪੱਤੇ ਪੱਤੇ ਦਾ ਸੇਵਨ ਕਰ ਲੈਣਾ ਚਾਹੀਦਾ। ਸੂਰਜ ਬੁੱਧ ਨੌਵੇਂ ਸਥਾਨ ਵਿੱਚ ਨੇ, ਸ਼ੁੱਕਰ ਕੇਤੂ ਦਾ ਯੋਗ ਤੁਹਾਡੀ ਰਾਸ਼ੀ ਤੋਂ ਅੱਠਵੇਂ ਸਥਾਨ 'ਚ ਹੈ। ਬੁੱਧ ਦਾ ਨਕਸ਼ਤਰ ਕਿਸਮਤ ਦਾ ਪੂਰਾ ਸਾਥ ਮਿਲੇਗਾ। ਸਰਕਾਰੀ ਗੈਰ ਸਰਕਾਰੀ ਕੰਮਾਂ ਵਿੱਚ ਤੁਹਾਡੀ ਗੱਲ ਵੀ ਸੁਣੀ ਜਾਏਗੀ ਤੇ ਪਿੱਠ ਵੀ ਥਪਥਪਾਈ ਜਾਏਗੀ। ਠੀਕ ਹੈ। ਦੁੱਧ ਦਾ ਪੈਕੇਟ ਅਗਰ ਕਿਸੇ ਜ਼ਰੂਰਤਮੰਦ ਨੂੰ, ਕੰਜਕ ਨੂੰ ਦਿੰਦੇ ਹੋ ਤਾਂ ਹੋਰ ਵੀ ਵਧੀਆ।
ਕਲਰ ਕੋਈ ਵੀ ਪਹਿਨੋ, ਪਰ ਅਗਰ ਕਰੀਮ ਰੰਗ ਅੱਜ ਪਾਉਂਦੇ ਹੋ ਤਾਂ ਜ਼ਿਆਦਾ ਵਧੀਆ ਰਹੇਗਾ। ਸ਼ੁੱਕਰ ਜੋ ਅੱਠਵੇਂ ਸਥਾਨ 'ਚ ਹੈ, ਉਸ ਦਾ ਨੁਕਸਾਨ ਨਹੀਂ ਹੋਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਵਧੀਆ ਹੈ, ਅੱਜ ਦਹੀਂ ਮਲ ਕੇ ਨਹਾਓਗੇ ਤਾਂ ਸੱਤਵੇਂ ਬੈਠੇ ਸ਼ੁੱਕਰ ਦਾ ਫਲ ਸ਼ੁਭ ਮਿਲੇਗਾ। ਪੇਟ ਸੰਬੰਧੀ ਥੋੜ੍ਹੀ ਬਹੁਤੀ ਪਰੇਸ਼ਾਨੀ ਜਾਂ ਦੰਦਾਂ ਸੰਬੰਧੀ ਕੋਈ ਪਰੇਸ਼ਾਨੀ ਆ ਸਕਦੀ ਆ, ਹਸਪਤਾਲ ਦੇ ਚੱਕਰ ਵੀ ਲੱਗ ਸਕਦੇ ਆ, ਭਾਵੇਂ ਕਿਸੇ ਦੀ ਖਬਰ ਲੈਣ ਹੀ ਜਾਣਾ ਪਵੇ। ਪਰ ਰਾਹੂ ਕਿਉਂਕਿ ਲਗਨ ਤੇ ਸ਼ਨੀ ਦੂਜੇ ਆ, ਤਾਂ ਦੁੱਧ ਮੱਥੇ ਤੇ ਲਾਣਾ ਬਹੁਤ ਜ਼ਰੂਰੀ। ਕਾਲੀ ਦਾਲ ਤੁਸੀਂ ਵੀ ਨਹੀਂ ਖਾਣੀ ਬਿਲਕੁਲ ਵੀ, ਔਰ ਕੋਸ਼ਿਸ਼ ਕਰਨੀ ਹੈ ਰਸੋਈ 'ਚ ਬੈਠ ਕੇ ਅੱਜ ਇੱਕ ਟਾਈਮ ਖਾਣਾ ਜ਼ਰੂਰ ਖਾਣਾ। ਪੈਂਡਿੰਗ ਪਏ ਕੰਮਾਂ ਨੂੰ ਨਿਬੇੜੋ ਤੇ ਉਸ ਤੋਂ ਬਾਅਦ ਤੁਸੀਂ ਨਵੇਂ ਕੰਮ ਨੂੰ ਹੱਥ ਪਾਓ। ਘਰੇਲੂ ਕੰਮਾਂ ਵਿੱਚ ਹੱਥ ਵਟਾਉਣਾ ਵੀ ਪਰਿਵਾਰਕ ਤੌਰ ਤੇ ਪਿਆਰ ਦੇ ਰਿਸ਼ਤਿਆਂ ਨੂੰ ਮਜ਼ਬੂਤ ਹੀ ਕਰੇਗਾ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਨਕਸ਼ਤਰ ਚੱਲ ਰਿਹਾ ਜੀ ਤੁਹਾਡੇ ਲਈ ਬੁੱਧ ਦਾ, ਤੇ ਬੁੱਧ ਜੋ ਹੈ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਤੇ ਸ਼ਨੀ ਲਗਨ 'ਚ ਹੈ। ਜਰ ਜਰੂ ਜ਼ਮੀਨ ਦੇ ਝਗੜੇ ਤੋਂ ਬਚਣਾ, ਐਕਸੀਡੈਂਟ ਤੋਂ ਬਚਣਾ, ਸੱਟ ਚੋਟ ਤੋਂ ਬਚਣਾ। ਦੇਖੋ ਸੂਰਜ ਬੁੱਧ ਜੋ ਹੈ ਉਹਦੇ ਤੇ ਸ਼ਨੀ ਦੀ ਦ੍ਰਿਸ਼ਟੀ ਪੈ ਰਹੀ ਹੈ, ਤੇ ਇਸ ਕਰਕੇ ਸੱਟ ਚੋਟ ਹਾਦਸੇ, ਕਿਉਂਕਿ ਜੋ ਸੂਰਜ ਹੈ ਇਹ ਨਕਸ਼ਤਰ ਚੇਂਜ ਕਰੇਗਾ ਤਾਂ ਥੋੜ੍ਹੀ ਪਰੇਸ਼ਾਨੀ ਦੇ ਸਕਦਾ ਹੈ ਨਾ। ਮੰਗਲ ਦੇ ਨਕਸ਼ਤਰ 'ਚ ਜਾਏਗਾ ਤਾਂ ਇਸ ਕਰਕੇ ਸ਼ਨੀ ਦੀ ਵੀ ਦ੍ਰਿਸ਼ਟੀ ਹੈ, ਤਾਂ ਸੱਟ ਚੋਟ ਤੋਂ ਬਚਣਾ ਹੈ। ਵਾਹਨ ਸਾਰਿਆਂ ਨੂੰ ਹੀ ਧਿਆਨ ਨਾਲ ਚਲਾਉਣਾ ਚਾਹੀਦਾ। ਸੂਰਜ ਸ਼ਨੀ ਨਾ ਦਿਨ ਨਾ ਹਨੇਰਾ, ਤੇ ਮੰਗਲ ਜੋ ਹੈ ਉਹ ਵੈਸੇ ਹੀ ਸੱਤ ਨੰਬਰ ਸ਼ੁੱਕਰ ਦੇ ਘਰ 'ਚ ਹੈ, ਤਾਂ ਆਪਣਾ ਵਾਹਨ ਬਹੁਤ ਧਿਆਨ ਨਾਲ ਚਲਾਓ। ਲੋਹਾ ਜੋ ਹੈ ਸ਼ਨੀ ਦਾ ਹੈ, ਤਾਂ ਐਕਸੀਡੈਂਟਲ ਹਾਦਸੇ ਤੋਂ ਬਚਣਾ ਹੈ, ਆਰਾਮ ਨਾਲ ਚੱਲੋ ਤੇ ਦੁੱਧ ਮੱਥੇ ਤੇ ਜ਼ਰੂਰ ਲਗਾਓ ਤੁਸੀਂ। ਤੇ ਦੂਜੀ ਗੱਲ ਇਹ ਆ, ਸ਼ਨੀ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਕੁੱਤੇ ਨੂੰ ਰੋਟੀ ਪਾਉਣੀ ਹੈ ਹਲਕਾ ਜਿਹਾ ਸਰ੍ਹੋਂ ਦਾ ਤੇਲ ਲਾ ਕੇ। ਘਰ ਤੋਂ ਨਿਕਲਦੇ ਸਮੇਂ ਕੋਸ਼ਿਸ਼ ਕਰੋ ਕਿ ਕੁੱਤੇ ਨੂੰ ਕੁਝ ਨਾ ਕੁਝ ਪਾ ਕੇ ਜਾਓ, ਤੇ ਦਰਵੇਸ਼ ਜੋ ਹੈ ਨਾ ਬੜਾ ਸ਼ੁਭ ਮੰਨਿਆ ਜਾਂਦਾ ਹੈ। ਠੀਕ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ। ਲੌਜੀਕਲੀ ਆਪਾਂ ਦੱਸਿਆ ਤੁਹਾਨੂੰ ਗ੍ਰਹਿ ਨੂੰ ਸਹੀ ਕਰਨ ਦਾ ਕਿੱਦਾਂ ਆਪਾਂ ਇਸ ਦਾ ਸ਼ੁਭ ਫਲ ਲੈ ਸਕਦੇ ਹਾਂ। ਵਾਸਤੂ ਮੁਤਾਬਕ ਦੇਖੋ ਰੰਗਾਂ ਤੇ ਤਰੰਗਾਂ ਦਾ ਬਹੁਤ ਪ੍ਰਭਾਵ ਹੈ। ਹਰ ਤਰ੍ਹਾਂ ਦੇ ਨਾਲ ਹਰ ਤਰ੍ਹਾਂ ਦੀ ਐਨਰਜੀ ਸਾਨੂੰ ਘਰ ਪਰਿਵਾਰ ਤੋਂ ਹੀ ਮਿਲਦੀ ਆ। ਇਹ ਠੀਕ ਆ ਕਿ ਕਿਸਮਤ ਮਾਇਨੇ ਰੱਖਦੀ ਆ, ਪਰ ਪਰਿਵਾਰ ਜੋ ਹੈ ਨਾ, ਇੱਕ ਜਗ੍ਹਾ ਜੋ ਹੈ ਨਾ ਜਿੱਥੇ ਅਸੀਂ ਰਹਿੰਦੇ ਹਾਂ, ਉੱਥੇ ਸਾਨੂੰ ਕੁਦਰਤ ਨੇ ਬਿਠਾਇਆ, ਇਸੇ ਕਰਕੇ ਬੈਠੇ ਹਾਂ। ਨਹੀਂ ਤਾਂ ਮਿੰਟ ਲੱਗਦਾ ਜਦੋਂ ਸਟਾਰ ਚੇਂਜ ਹੁੰਦੇ ਆ ਤੇ ਬੰਦੇ ਦਾ ਮਨ ਬਦਲਣ ਨੂੰ ਵੀ ਚਲੋ। ਕੀ ਹੈ ਕਿ ਜਦੋਂ ਤੁਹਾਡੇ ਘਰ ਦਾ ਔਰਾ ਤੁਹਾਨੂੰ ਖਿੱਚਦਾ ਹੈ ਆਪਣੇ ਵੱਲ, ਐਨਰਜੀ ਖਿੱਚਦੀ ਹੈ, ਤਾਂ ਇਹਦਾ ਮਤਲਬ ਘਰ ਦੀ ਐਨਰਜੀ ਸ਼ੁਭ ਹੈ। ਤੇ ਕਈ ਵਾਰ ਘਰ ਵੜਨ ਨੂੰ ਜੀਅ ਨਹੀਂ ਕਰਦਾ ਤੇ ਇਹਦਾ ਮਤਲਬ ਘਰ ਦੀ ਐਨਰਜੀ ਕਿਤੇ ਨਾ ਕਿਤੇ ਡਿਸਟਰਬ ਹੋਈ ਹੋਈ ਹੈ। ਜਦੋਂ ਵੀ ਤੁਹਾਨੂੰ ਅਜਿਹਾ ਲੱਗੇ ਘਰ ਦੀ ਐਨਰਜੀ ਡਿਸਟਰਬ ਹੈ, ਤਾਂ ਨਿੰਬੂ ਲੈ ਕੇ ਨਾ, ਨਿੰਬੂ ਦੋ ਨਿੰਬੂ ਲੈ ਕੇ ਆਪਣੇ ਘਰ ਦੀ ਸਾਊਥ ਦਿਸ਼ਾ ਦੇ ਵਿੱਚ ਰੱਖ ਦੇ, ਨਾ south east, sorry south east ਦਿਸ਼ਾ 'ਚ ਜਾਂ ਨਾਰਥ ਵੈਸਟ ਦਿਸ਼ਾ 'ਚ। ਸਾਊਥ ਈਸਟ ਮਤਲਬ ਮਤਲਬ ਪੂਰਬ ਦੱਖਣ ਕੋਨੇ 'ਚ ਜਾਂ ਨਾਰਥ ਵੈਸਟ ਮਤਲਬ ਪੂਰਬ ਸੌਰੀ ਪੱਛਮ ਉੱਤਰ, ਉੱਤਰ ਪੱਛਮ ਕੋਨੇ 'ਚ ਜਾਂ ਪੂਰਬ ਦੱਖਣ ਕੋਨੇ ਦੇ ਵਿੱਚ ਦੋ ਨਿੰਬੂ ਰੱਖੋ। ਤਿੰਨ ਦਿਨ ਪਏ ਰਹਿਣ ਦਿਓ ਤੇ ਉਸ ਤੋਂ ਬਾਅਦ ਚੱਕ ਕੇ ਉਸ ਨੂੰ ਜਲ ਪ੍ਰਵਾਹ ਕਰ ਆਓ।
ਖਟਾਸ ਖਤਮ ਹੋ ਜਾਏਗੀ। ਦਿਨ ਦਾ ਕੋਈ ਚੱਕਰ ਨਹੀਂ, ਕਦੇ ਵੀ ਕਰ ਸਕਦੇ ਹੋ ਜਦੋਂ ਲੱਗੇ ਘਰ ਦੀ ਐਨਰਜੀ ਖਰਾਬ ਹੋਈ ਹੋਈ ਹੈ ਜਾਂ ਡਿਸਟਰਬ ਹੋਈ ਹੋਈ ਹੈ ਜਾਂ ਘਰ 'ਚ ਖਟਾਸ ਜਿਹੀ ਪਈ ਹੈ, ਉਹ ਖਟਾਸ ਬਿਲਕੁਲ ਠੀਕ ਹੋ ਜਾਏਗੀ। ਅਸਲ ਦੇ ਵਿੱਚ ਇਹਦਾ ਲੌਜਿਕ ਦੱਸ ਦਿੰਦੀ ਹਾਂ ਮੈਂ ਤੁਹਾਨੂੰ। ਇੱਕ ਤਾਂ ਨਿੰਬੂ ਜੋ ਨੇ ਉਹ ਗੋਲ ਬੁੱਧ ਦੇ ਆ, ਪੀਲਾ ਰੰਗ ਉਹਦਾ ਬ੍ਰਹਿਸਪਤ ਦਾ ਹੈ, ਅਤੇ ਅਗਰ ਉਹਦੇ ਵਿੱਚ ਬ੍ਰਹਿਸ ਬੁੱਧ ਮਤਲਬ ਹਰਿਆਲੀ, ਐਨਰਜੀ ਅਤੇ ਦਿਮਾਗ, ਹੈ ਨਾ, ਦਿਮਾਗ ਹੀ ਘੁੰਮਿਆ ਪਿਆ, ਪਤਾ ਹੀ ਨਹੀਂ ਲੱਗਦਾ, ਬਲੋਕ ਹੋ ਗਿਆ। ਬ੍ਰਹਿਸਪਤ ਮਤਲਬ ਆਪਣਾ ਬਲੈਸਿੰਗ, ਸਾਹ, ਅਤੇ ਖਟਾਸ ਮਤਲਬ ਕੇਤੂ, ਕੇਤੂ ਮਤਲਬ ਸਕਸੈਸ, ਔਲਾਦ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਵੇ ਔਲਾਦ ਨੂੰ ਲੈ ਕੇ ਚਾਹੇ ਤਾਂ ਨਿੰਬੂ ਵਾਲਾ ਉਪਾਅ ਕਰ ਸਕਦੇ ਹੋ ਤੁਸੀਂ। ਅਗਰ ਇੱਕ ਦਿਨ 'ਚ ਹੀ ਨਿੰਬੂ ਖਰਾਬ ਹੋ ਜਾਣ ਤਾਂ ਸਮਝੋ ਐਨਰਜੀ ਜ਼ਿਆਦਾ ਖਰਾਬ ਹੈ। ਦੂਜੇ ਦਿਨ ਚੈੱਕ ਕਰੋ, ਅਗਰ ਥੋੜ੍ਹੇ ਬਹੁਤੇ ਖਰਾਬ ਹੋਏ ਆ ਤਾਂ ਸਮਝੋ ਕੁਛ ਨਹੀਂ। ਜੇ ਤੀਜੇ ਦਿਨ ਵੀ ਖਰਾਬ ਨਹੀਂ ਹੁੰਦੇ ਤਾਂ ਇਹਦਾ ਮਤਲਬ ਐਨਰਜੀ ਠੀਕ ਹੈ, ਫਿਰ ਵੀ ਉਹ ਘਰ ਨਹੀਂ ਰੱਖਣੇ, ਉਹ ਜਲ ਪ੍ਰਵਾਹੀ ਕਰਨੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।